ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ, ਪਿੰਡ ਡਾਲੇਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਸਾਹਿਬ ਤੋਂ ਦੋਸਤੋ ਜਿਹੜੀ ਸੜਕ ਦਿਆਲਪੁਰਾ ਭਿੱਖੀਵਿੰਡ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਆਉਂਦਾ ਹੈ ਡਾਲੇਕੇ। ਮਾਨੋਚਾਹਲ ਇਸ ਤੋਂ ਅਗਲੇ ਪਾਸੇ ਪਿੰਡ ਆਉਂਦਾ ਤੇ ਤਰਨਤਾਰਨ ਸਾਹਿਬ ਤੋਂ ਕੋਈ 6-7 ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਡਾਲੇਕੇ ਦੀ। ਵੀਰ ਦੀਪੇ ਦੇ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਅੱਜ ਟੋਟਲ ਤੁਹਾਨੂੰ 4 ਨਗ ਦਿਖਾਵਾਂਗੇ, 3 ਵਹਿੜਾਂ ਇੱਕ ਮੱਝ ਦਿਖਾਵਾਂਗੇ ਦੋਸਤੋ, ਤੇ ਲਾਸਟ ਵਿੱਚ ਇੱਕ ਪੀਟਰ ਇੰਜਨ ਵੀ ਦਿਖਾਵਾਂਗੇ, ਠੀਕ ਹੈ ਜੀ। ਪੀਟਰ ਇੰਜਨ ਜਿਹੜਾ ਮਸ਼ੀਨਰੀ ਦੇ ਵਿੱਚ ਦੋਸਤੋ ਵੀ ਵਿਕਾਊ ਆ ਤੇ ਉਹਦੇ ਬਾਰੇ ਵੀ ਆਪਾਂ ਡਿਟੇਲ ਲੈ ਲਾਂਗੇ ਵੀਰ ਦੀਪੇ ਤੋਂ। ਅੱਜ ਤਰੀਕ ਦੋਸਤੋ 10 ਮਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਸੋ ਐਨੀਮਲ 4 ਨੇ, ਇਸ ਕਰਕੇ ਕੋਈ ਵੀਰ ਸੋਇਆ ਸੋਇਆ ਪਸ਼ੂ ਜੇਕਰ ਲੈ ਕੇ ਜਾਂਦੇ ਹੋ ਤਾਂ ਦੋ ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਆਪਣਾ ਹੱਕ ਸਮਝ ਕੇ। ਗੱਭਣ ਪਸ਼ੂ ਹੋਵੇ ਤਾਂ ਦੋਸਤੋ ਆਪਣਾ ਤਿੱਪ ਕੇ ਚੌਂ ਥਣਾਂ ਦੀ ਤਸੱਲੀ ਆ ਉਹ ਜ਼ਰੂਰ ਯਕੀਨੀ ਬਣਾ ਲਿਆ ਕਰੋ, ਠੀਕ ਹੈ ਜੀ। ਤੇ ਬਾਕੀ ਆਜੋ ਕਰਦੇ ਹਾਂ ਗੱਲਬਾਤ ਵੀਰ ਦੀਪੇ ਦੇ ਨਾਲ। ਸੋ ਵੀਡੀਓ ਨੂੰ ਦੋਸਤੋ ਪੂਰੀ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਮਿਲ ਸਕੇ। ਸਭ ਤੋਂ ਪਹਿਲਾਂ ਵੀਰ ਦੀਪੇ, ਸਤਿ ਸ੍ਰੀ ਅਕਾਲ।
ਸੰਧੂ ਸਾਹਿਬ ਜੀ, ਹੋਰ ਕੀ ਹਾਲ ਜੋ?
ਬਹੁਤ ਵਧੀਆ ਵੀਰ ਦੀਪੇ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ।
ਅੱਛਾ ਦੀਪੇ ਭਾਈ, ਥੋੜਾ ਜਿਹਾ ਲੇਟ ਹੋ ਗਏ, ਵੀਡੀਓ ਵੈਸੇ ਘੱਟ ਪੈਂਦੀਆਂ ਰਹੀਆਂ ਪਿੱਛੇ ਜੀ।
ਹਾਂਜੀ ਸੰਧੂ ਸਾਹਿਬ, ਮਾਲ ਘੱਟ ਮਿਲਦਾ ਸੀ।
ਅੱਛਾ ਜੀ,
ਹਾਂਜੀ, ਜਿਹੜਾ ਇੱਕ ਅੱਧਾ ਡੰਗਰ ਆਉਂਦਾ ਫਿਰ ਵਿਕ ਜਾਂਦਾ ਸੀ।
ਠੀਕ ਹੈ ਜੀ।
ਹਾਂਜੀ।
ਅੱਛਾ ਦੀਪੇ ਵੀਰ, ਅੱਜ ਆਪਣੇ ਕੋਲ ਟੋਟਲ ਜਿੱਦਾਂ ਤੁਸੀਂ ਦੱਸਿਆ ਸੀ ਵੀ 4 ਨਗ, ਇੱਕ ਮੱਝ, 3 ਵੈੜਾਂ ਨੇ, ਤੇ ਵੈਸੇ ਸੂਆ ਤਕਰੀਬਨ ਕੋਈ ਸੱਜਰ ਵੀ ਸੂਈਆਂ ਜਾਂ ਥੋੜੇ ਥੋੜੇ ਸਮੇਂ ਦੀਆਂ?
ਹਾਂਜੀ, ਇੱਕ ਕੱਲ ਦੀ ਸੰਧੂ ਸਾਹਿਬ ਸੂਈ ਗਾਈ ਤੇ ਇੱਕ ਮਹੀਨੇ ਕੁ ਦੀ ਸੂਈ ਆ ਤੇ ਮੱਝ ਆ ਸੂਈ 1.5 ਕੁ ਮਹੀਨੇ ਦੀ।
ਅੱਛਾ ਜੀ, ਹਾਂਜੀ, ਠੀਕ ਹੈ ਜੀ,
ਹਾਂਜੀ, ਇੱਕ ਬੱਚਿਓਂ ਬਗੈਰ ਆ।
ਠੀਕ ਹੈ,
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਸ਼ੁਰੂਆਤ ਜਿਹੜੀ ਆਪਾਂ ਇਸ ਮੱਝ ਤੋਂ ਕਰ ਲਾਂਗੇ, ਠੀਕ ਹੈ ਜੀ। ਸ਼ੁਰੂਆਤ ਇਸ ਮੱਝ ਤੋਂ ਕਰ ਲਾਂਗੇ, ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਅੱਛਾ ਤੇ ਦੀਪੇ ਵੀਰ, ਜਿਹੜੀ ਇਹ ਮੱਝ ਸੂਈ, ਇਹਦਾ ਸੂਆ ਦੱਸ ਦੇ ਇੱਕ ਵੀ ਸੂਆ ਕਿੰਨਾ ਹੋਊ?
ਸੂਆ ਸੰਧੂ ਸਾਹਿਬ ਜੀ ਦਾ ਤੀਜਾ ਜੋ।
ਅੱਛਾ ਜੀ, ਇਹ ਜਿਹੜੀ ਤੁਸੀਂ ਦੱਸ ਰਹੇ ਵੀ 1.5 ਮਹੀਨੇ ਦੀ ਸੂਈ ਆ।
ਹਾਂਜੀ। ਹਾਂਜੀ, ਆ ਕੱਟੀ ਮਗਰ ਜੋ ਇਹਦੇ।
ਠੀਕ ਹੈ ਜੀ।
ਹਾਂਜੀ।
ਮਗਰ ਕੱਟੀ ਆ ਦੋਸਤੋ, ਕੋਈ 1.5 ਮਹੀਨੇ ਦਾ ਸੂਆ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਸੂਆ ਵੀਰ ਤੀਜਾ ਦੱਸ ਰਿਹਾ ਵੀ ਤੀਜਾ ਸੂਆ ਸੂਈ ਆ, ਮਗਰ ਕੱਟੀ ਆ, ਠੀਕ ਆ। ਤੇ ਦੋਵੇਂ ਟਾਈਮ ਬੱਚੇ ਤੇ ਮਿਲਦੀ ਆ ਵੀਰ?
ਹਾਂ, ਹਾਂਜੀ।
ਠੀਕ ਹੈ ਜੀ। ਤੇ ਦੋਵੇਂ ਟੰਗ ਜਿਹੜਾ ਦੋਸਤੋ ਬੱਚੇ ਤੇ ਮਿਲਦੀ ਆ, ਮਗਰ ਕੱਟੀ ਆ। ਤੇ ਦੀਪੇ ਆਪਾਂ ਹੁਣ ਇੱਥੋਂ ਘਰੋਂ ਕਿੰਨਾ ਕੁ ਦੁੱਧ ਚਵਾ ਦਾਂਗੇ?
ਘਰੋਂ ਸੰਧੂ ਸਾਹਿਬ ਜੀ ਦੁੱਧ ਦੇ ਥੱਲੇ 8 ਕਿਲੋ ਆ, 8 ਤੋਂ ਬਾਹਰ ਹੋਊ, 8 ਕਿਲੋ ਦੀ ਆਪਣੀ ਗਰੰਟੀ ਹੋਊਗੀ।
8। ਠੀਕ ਹੈ ਜੀ, ਠੀਕ ਹੈ ਜੀ।
ਦੋਵੇਂ ਟਾਈਮ ਕੱਟੀ ਤੇ ਮਿਲੂਗੀ। ਹਾਂਜੀ।
ਔਰ ਦੋਸਤੋ 8 ਕਿਲੋ ਦੁੱਧ ਦੋਵੇਂ ਟਾਈਮ ਜਿਹੜੀ ਆ ਕੱਟੀ ਤੇ ਮਿਲਦੀ ਆ। ਸੋ ਬਾਕੀ ਪੂਰੀ ਤਸੱਲੀ ਤੁਸੀਂ ਕਰ ਲਿਓ, ਚਾਹੇ ਕੋਈ ਵੀਰ ਦੋ ਟਾਈਮ ਚੋ ਕੇ ਤਸੱਲੀ ਕਰ ਲੇ, ਠੀਕ ਆ। ਆਹ ਬੈਕ ਸਾਈਡ ਤੋਂ ਹਵਾਨੇ ਲੇਵੇ ਦੀ ਜਿਹੜੀ ਤੁਸੀਂ ਕੁਆਲਿਟੀ ਵੇਖ ਕੇ ਚੈੱਕ ਕਰ ਲਿਓ ਜੀ।
ਆ ਲਓ ਜੀ, ਠੀਕ ਹੈ। ਬਾਕੀ ਦੋਸਤੋ ਵਿੱਚੇ ਵੀਡੀਓ ਦੇ ਆਪਾਂ ਤੁਹਾਨੂੰ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਜ਼ਰੂਰ ਕਰਵਾ ਦਾਂਗੇ। ਤੇ ਜਿਹੜਾ ਕੋਈ ਵੀਰ ਆ ਜਾਊ ਇੱਥੇ ਦੋ ਟਾਈਮ ਚੋ ਕੇ ਤਸੱਲੀ ਕਰ ਲਈ।
ਸੰਧੂ ਸਾਹਿਬ, ਚੋਣ ਬੜੀ ਪੋਲੀ ਮਈ।
ਅੱਛਾ ਦੀਪੇ ਵੀਰ, ਇੱਕ ਆਪਣੇ ਜ਼ਬਾਨੀ ਦੱਸ ਦਈਏ ਵੀ ਕੋਈ ਕਿਸੇ ਤਰ੍ਹਾਂ ਰਕਮ ਦੀ ਕੋਈ ਭੂਰ ਛੱਟਾ ਫੁਹਾਰਾ?
ਹਾਂਜੀ, ਨਾ ਕੋਈ ਨਹੀਂ ਜੀ, ਜਿਹੜਾ ਹੋਊਗਾ ਪਹਿਲਾਂ ਦੱਸਾਂਗੇ।
ਠੀਕ ਹੈ ਜੀ, ਠੀਕ ਹੈ ਵੀਰ, ਠੀਕ ਹੈ ਜੀ।
ਹਾਂ, ਚੋਣ ਬੜੀ ਪੋਲੀ। ਹਾਂਜੀ,
ਅੱਛਾ, ਜਿਹੜਾ ਬਿਲਕੁਲ ਆਪਾਂ ਨੈਟ ਕਲੀਅਰ ਕਰ ਦਈਏ ਵੀ ਦੀਪੇ ਵੀਰ ਵੀ ਦੁੱਧ ਜਿਹੜਾ ਪੂਰਾ 8 ਕਿਲੋ ਹੀ ਆ।
8 ਕਿਲੋ ਜੀ, 8 ਤੋਂ ਬਾਹਰ ਹੋਊ, 8 ਕਿਲੋ ਦੀ ਆਪਣੀ ਗਾਰੰਟੀ ਹੋਊਗੀ ਜੀ।
ਠੀਕ ਹੈ, ਠੀਕ ਹੈ ਭਰਾ।
ਹਾਂਜੀ, ਮੁੱਲ ਸੰਧੂ ਸਾਹਿਬ ਜੀ 60,000 ਕਰਦੇ ਆ।
ਤੇ ਇਹਦਾ ਮੁੱਲ ਕੀ ਕਰਾਂਗੇ, ਕਿੱਥੋਂ ਕੁ ਤੱਕ? 60,000।
ਹਾਂਜੀ,
ਵੈਸੇ ਆਪਣੇ ਰੇਟ ਬਿਲਕੁਲ ਜਾਇਜ਼ ਹੁੰਦੇ ਆ ਤੇ ਆਪਾਂ ਨਜਾਇਜ਼ ਪਹਿਲਾਂ ਵੀ ਨਹੀਂ ਕਦੀ ਮੰਗੇ ਤੇ ਹੁਣ ਵੀ ਆਪਾਂ ਬਿਲਕੁਲ ਜਾਇਜ਼ ਕਰਕੇ ਪਸ਼ੂ ਦੇ ਦੇਣਾ ਜੀ
ਜਾਇਜ਼ ਬਿਲਕੁਲ 55,000 ਦੀ। ਹਾਂ ਨਾ, ਉਹਦੇ ਵਿੱਚੋਂ 200 ਰੁਪਈਆ ਛੋੜ ਕਰ ਦਾਂਗੇ।
55,000 ਦੀ। ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਲਓ ਠੀਕ ਹੈ, ਬਿਲਕੁਲ।
ਹਾਂਜੀ, ਬਾਕੀ ਮੈਂ ਹੀ ਵੱਡੀ ਆ। ਹਾਂਜੀ,
ਲਓ ਦੋਸਤੋ ਮੱਝ ਵੱਡੀ ਆ, ਠੀਕ ਹੈ ਜੀ। ਵੈਸੇ ਕੱਦ ਕਾਠ ਦੀ ਜੇਕਰ ਗੱਲ ਕਰ ਲਈਏ ਕੋਈ ਦਰਮਿਆਨੀ ਨਹੀਂ ਗੀ, ਨਾਰਮਲ ਆਪਾਂ ਇਸੇ ਕੱਦ ਕਾਠ ਦੇ ਵਿੱਚ ਮੱਝਾਂ ਦੇਖਦੇ ਹਾਂ। 8 ਕਿਲੋ ਦੁੱਧ ਤੇ 55,000 ਦੀ ਤੁਹਾਨੂੰ ਇਹ ਯੈਸ ਹੋ ਜਾਊਗੀ। ਬਾਕੀ ਚੁਆਈ ਆਪਾਂ ਤੁਹਾਨੂੰ ਨਾਲ ਦੀ ਨਾਲ ਵਿੱਚ ਵੀਡੀਓ ਤੇ ਦਿਖਾ ਦਾਂਗੇ, ਠੀਕ ਆ। ਮਗਰ ਕੱਟੀ ਆ, ਕੱਟੀ ਇੱਕ ਵਾਰੀ ਤੁਸੀਂ ਜ਼ਰੂਰ ਦੇਖ ਲਓ, ਕੋਈ 1.5 ਕੁ ਮਹੀਨੇ ਦੀ ਵੀਰ ਦੱਸ ਰਿਹਾ। ਬਾਕੀ ਬੱਚਾ ਨਾਲ ਦੀ ਨਾਲ ਦਿਖਾ ਦਈਦਾ, ਅੱਗੇ ਕਿਸੇ ਵੀਰ ਦੀ ਆਪੋ ਆਪਣੀ ਤੁਹਾਡੀ ਸਮਝ ਹੁੰਦੀ। ਠੀਕ ਆ। ਅੱਛਾ ਦੀਪੇ, ਇਸ ਤੋਂ ਬਾਅਦ ਅੱਗੇ ਜਿਹੜੀ ਆਪਣੇ ਕੋਲ ਆ ਵਹਿੜ ਆ ਗਈ ਹੈ।
ਦੂਜੇ ਨੰਬਰ ਤੇ ਵਹਿੜ ਆ ਗਈ ਸੰਧੂ ਸਾਹਿਬ। ਆਹ ਵੱਛੀ ਇਹਦੇ ਮਗਰ ਮਹੀਨੇ ਦੀ ਲਾ ਲਓ ਇਹਨੂੰ, ਮਹੀਨੇ ਅੰਦਰ ਲਾ ਲਓ, ਮਹੀਨੇ ਬਾਹਰ ਲਾ ਲਓ।
ਠੀਕ ਹੈ ਜੀ। ਅੱਛਾ ਜੀ, ਆਹ ਮਗਰ ਵੱਛੀ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਕੋਈ ਮਹੀਨਾ ਕੋਈ ਮਹੀਨੇ ਤੋਂ ਬਾਹਰ ਦੋਸਤੋ ਮੰਨ ਸਕਦੇ ਜੇ, ਬੱਚਾ ਬਿਲਕੁਲ ਤੁਹਾਡੇ ਸਾਹਮਣੇ ਆ, ਵੱਛੀ ਮਗਰ ਆ। ਤੇ ਸੂਆ ਕਿੰਨਾ ਹੋਊਗਾ ਜੀ?
ਸੂਆ ਤੀਜਾ ਜੀ।
ਤੀਜਾ ਸੂਆ।
ਹਾਂਜੀ, ਦੁੱਧ ਸੰਧੂ ਸਾਹਿਬ ਇਹ 13 ਕਿਲੋ 12 ਕਿਲੋ ਦੀ ਆਪਣੀ ਗਰੰਟੀ।
ਤੇ ਦੁੱਧ ਇਸ ਵਕਤ ਕਿੰਨਾ ਕੁ ਹੋਊ ਇਹਦੇ ਥੱਲੇ? ਠੀਕ ਹੈ ਜੀ।
ਹਾਂਜੀ
ਲਓ ਜੀ, 12 ਕਿਲੋ ਦੀ ਗਾਰੰਟੀ ਤੇ ਕੋਈ ਵੀਰ ਖਰੀਦਦਾਰੀ ਦੋਸਤੋ ਕਰ ਸਕਦਾ। ਦੁੱਧ ਵੈਸੇ 12 ਤੋਂ ਬਾਹਰ ਹੀ ਦੱਸ ਰਿਹਾ ਵੀਰ ਵੀ 13 ਲੀਟਰ ਹੀ ਹੋਵੇ, ਪਰ 12 ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ। ਕੱਦ ਵੱਡਾ, ਵੱਡੇ ਕੱਦ ਵਿੱਚ ਇਹ ਜਿਹੜੀ ਦੋਸਤੋ ਵੈੜ ਤੁਸੀਂ ਦੇਖ ਰਹੇ ਜੇ। ਸੂਆ ਤੁਹਾਨੂੰ ਦੱਸ ਹੀ ਦਿੱਤਾ, ਸੂਆ ਤੀਜਾ ਹੀ ਦੱਸਿਆ ਨਾ ਦੀਪੇ?
ਹਾਂਜੀ ਹਾਂਜੀ ਜੀ, ਉਹ ਦੂਜਾ ਕਹਿੰਦੇ ਆ, ਮੈਂ ਕਿਹਾ ਤੀਜਾ ਹੀ ਦੱਸ ਕੇ ਦਿੰਦੇ ਆ।
ਲਓ ਜੀ, ਤੀਜਾ ਸੂਆ। ਬਿਲਕੁਲ ਜੀ ਬਿਲਕੁਲ। ਚੱਲ ਇੱਕ ਅੱਧੇ ਸੂਬੇ ਨਾਲ ਵੈਸੇ ਫਰਕ ਕੋਈ ਨਹੀਂ ਪੈਂਦਾ।
ਹਾਂਜੀ, ਮੁੜ ਕੇ। ਹਾਂਜੀ ਹਾਂਜੀ,
ਬਾਕੀ ਚਿਹਰੇ ਮੋਹਰੇ ਤੋਂ ਵੀ ਦੋਸਤੋ ਤੁਸੀਂ ਜੱਜਮੈਂਟ ਕਰ ਲਿਓ। ਤੀਜਾ ਸੂਆ ਵੀਰ ਨੇ ਦੱਸਿਆ। ਬਾਕੀ ਥਣ ਥੁਣ ਪੂਰੇ ਲੰਬੇ ਆ, ਮੁੱਠੀ ਥਣ।
ਬਾਕੀ ਸੰਧੂ ਸਾਹਿਬ ਬੱਚਾ ਭਾਵੇਂ ਛੱਡੋ ਥੱਲੇ ਤੇ ਭਾਵੇਂ ਨਾ ਛੱਡੋ।
ਅੱਛਾ ਜੀ, ਠੀਕ ਹੈ ਜੀ, ਠੀਕ।
ਹਾਂਜੀ, ਉਹ ਉਦਾਂ ਪਿਆਉਂਦੇ ਬੋਤਲ ਜੀ ਨਾਲ ਦੁੱਧ, ਬਾਲਟੀ 'ਚ ਵੀ ਪੀ ਲੈਂਦੀ ਵੱਛੀ।
ਅੱਛਾ ਜੀ, ਠੀਕ ਹੈ ਜੀ।
ਬਾਕੀ ਠੰਡੀ ਸੀਲ ਬੜੀ ਆ। ਆ ਵੇਖੋ
ਲਓ ਜੀ, ਕਰੋ ਚੈੱਕ, ਠੀਕ ਆ। ਸੋ ਹੈ ਠੰਡੀ ਧੀਰੀ ਆ ਦੋਸਤੋ, 12 ਕਿਲੋ ਦੁੱਧ ਜਿਹੜਾ ਖੁੱਲਾ ਡੁੱਲਾ, ਵੈਸੇ ਪਲਾਸੀ ਆ, ਦੁੱਧ ਉੱਪਰ ਹੀ ਨਿਕਲੂਗਾ, ਪਰ 12 ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ। ਤੇ ਮਗਰ ਦੇ ਵੱਛੀ ਆ, ਕੋਈ ਮਹੀਨੇ ਦਾ ਸੂਆ, ਕੋਈ 1.5 ਮਹੀਨੇ ਦਾ ਸੂਆ, ਕੋਈ ਜਿੱਦਾਂ ਵੀ ਕਿਸੇ ਵੀਰ ਦੀ ਸਮਝ ਆ ਉਹ ਤੁਸੀਂ ਮੰਨ ਲਿਓ, ਠੀਕ ਆ। ਆਹ ਲਓ, ਆਹ ਬੱਚਾ ਇੱਕ ਵਾਰੀ ਫੇਰ ਵੇਖੋ।
ਅੱਛਾ, ਤੇ ਦੀਪੇ ਚਵਾਈ ਚਬੂਈ ਦੀ ਕਿੱਦਾਂ, ਸਾਫ ਸੁਥਰੀ ਆ?
ਚਵਾਈ ਸੰਧੂ ਸਾਹਿਬ ਬਿਲਕੁਲ ਓਕੇ, ਭੋਲੀ।
ਠੀਕ ਹੈ ਜੀ, ਠੀਕ ਆ। ਤੇ ਇਹਦਾ ਕੀ ਕਰਦੇ ਆ ਮੁੱਲ ਲੈਣ ਦੇਣ?
ਇਹਦਾ ਮੁੱਲ ਸੰਧੂ ਸਾਹਿਬ 38,000, 35 ਦੀ ਦੇ ਦਈਏ।
ਅੱਛਾ ਜੀ, 35,000 ਦੀ।
ਹਾਂਜੀ, ਵੀਡੀਓ ਵਾਹਵਾ ਚਿਰ ਪਿੱਛੋਂ ਪਾਉਣ ਲੱਗੇ, ਰੇਟ ਜਾਇਜ਼ ਹੀ ਪਾਉਣੇ ਆਪਾਂ।
ਠੀਕ ਹੈ ਜੀ। ਲਓ ਜੀ, 35,000 ਦੀ ਦੋਸਤੋ ਇਹ ਤੁਹਾਨੂੰ ਮਿਲ ਜੂਗੀ, ਠੀਕ ਆ। ਤੇ ਉੱਚੇ ਸੂਬੇ ਦੇ ਵਿੱਚ ਬੇਸ਼ੱਕ ਕੋਈ ਮਹੀਨੇ ਦਾ ਕੋਈ ਡੇਢ ਦਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਵੈਸੇ ਬਿਲਕੁਲ 12 ਕਿਲੋ ਤੋਂ ਪਲੱਸ ਚੱਲ ਰਹੀ ਆ। ਉਹ ਕੋਈ ਵੀਰ ਆਪਦੀ ਤਸੱਲੀ ਆ, ਪੁਸ਼ਟੀ ਆ, ਉਹ ਤੁਸੀਂ ਜਿਹੜੇ ਵੀਰ ਨੇ ਪੈਸੇ ਭਾਵੇਂ ਥੋੜੇ ਖਰਚ ਕਰਨੇ ਆ ਚਾਹੇ ਜ਼ਿਆਦਾ ਖਰਚ ਕਰਨੇ ਆ, ਉਹ ਆਪਾਂ ਹਰ ਵਾਰ ਕਹਿੰਦੇ ਆ ਵੀ ਤੁਸੀਂ ਵਿਜ਼ਿਟ ਕਰਕੇ ਪਿੰਡ ਤਸੱਲੀ ਕਰ ਲਿਓ, ਠੀਕ ਆ। ਤੇ 35,000 ਦੇ ਵਿੱਚ। ਇਸ ਤੋਂ ਬਾਅਦ ਦੀਪੇ ਅਗਲਾ ਜਿਹੜਾ ਆਪਣੇ ਕੋਲ ਨਾਗ ਆ ਗਿਆ ਵੀਰ,
ਇਹ ਸੰਧੂ ਸਾਹਿਬ ਆ ਗਈ ਸਾਹੀਵਾਲ ਕਾੜੀ।
ਆ ਬਾਹਰ ਇੱਧਰ ਕੱਢ ਕੇ ਦੀਪੇ ਲੈ ਆਈਏ ਥੋੜਾ ਜਿਹਾ, ਠੀਕ ਆ।
ਹਾਂਜੀ, ਬਾਹਰ ਲੈ ਆਉਣੀ।
ਇੱਕ ਜਿਹੜੀ ਦੋਸਤੋ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸਾਹੀਵਾਲ ਅੰਗ ਦੇ ਵਿੱਚ ਵੈੜ, ਤੇ ਇਹਦਾ ਸੂਆ ਵੀ ਦੱਸ ਦਈਏ ਕਿੰਨਵਾਂ ਸੂਈ?
ਦੂਜਾ ਸੂਆ ਸੰਧੂ ਸਾਹਿਬ ਗਰੰਟਡ।
ਦੂਜਾ।
ਹਾਂਜੀ,
ਲਓ ਜੀ, ਠੀਕ ਹੈ ਜੀ। ਤੇ ਇੱਕ ਰਾਠੀ ਦਾ ਤੇ ਸਾਹੀਵਾਲ ਦਾ ਦੋਸਤੋ ਕ੍ਰੋਸ ਅੰਗ ਇਸ ਵੈੜ ਦੇ ਵਿੱਚ ਤੁਸੀਂ ਦੇਖ ਰਹੇ ਜੇ। ਅੱਛਾ ਦੀਪੇ ਨੂੰ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ?
ਕੱਲ ਦੀ ਸੂਈ ਸੰਧੂ ਸਾਹਿਬ।
ਇਹ ਕੱਲ ਬਿਲਕੁਲ ਤਾਜ਼ੀ ਹੈ, ਬੌਲੀ ਤੇ ਆ।
ਹਾਂਜੀ, ਬੌਲੀ ਬੌਲੀ ਬਿਲਕੁਲ।
ਠੀਕ ਆ ਜੀ।
ਹਾਂਜੀ, ਬਾਕੀ ਠੰਡੀ ਸੀਲ ਬੜੀ ਆ।
ਲਓ ਦੋਸਤੋ ਬੌਲੀ ਤੇ ਆ, ਠੀਕ ਆ। ਠੀਕ ਆ ਜੀ, ਠੀਕ
ਹਾਂਜੀ, ਆਹ ਵੱਛੀ ਇਹ ਹੁਣੇ ਆਈ, ਘੰਟਾ ਵੀ ਹੋਇਆ ਇਹਨੂੰ।
ਠੀਕ ਹੈ ਜੀ,
ਹਾਂਜੀ, ਆਹ ਵੱਛੀ ਵਿਖਾ ਦਿਓ।
ਠੀਕ ਹੈ ਜੀ। ਲਓ ਜੀ, ਉਹ ਦੋਸਤੋ ਇਹ ਬੱਚਾ ਮਗਰ, ਠੀਕ ਆ ਜੀ, ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ। ਸੋ ਸੂਆ ਦੂਜਾ ਸੂਈ ਹੈ, ਕੱਲ੍ਹ ਹੀ ਸੂਈ ਹੈ, ਠੀਕ ਆ ਜੀ। ਬੌਲੇ ਤੇ ਚੱਲਣ ਡਈ ਆ, ਕੋਈ ਵੀਰ ਬੌਲੇ ਤੇ ਆਪਣੀ ਚੋ ਕੇ ਤਸੱਲੀ ਕਰ ਸਕਦਾ। ਫਿਲਹਾਲ ਤੁਸੀਂ ਆ ਵੇਖ ਸਕਦੇ, ਠੀਕ ਆ ਜੀ, ਮੈਲਾ ਮੂਲਾ ਉਸੇ ਤਰ੍ਹਾਂ ਲੱਗਾ, ਕੱਲ੍ਹ ਹੀ ਸੂਈ ਦੱਸਣ ਡਿਆ ਵੀਰ, ਠੀਕ ਆ। ਤੇ ਵੱਛੀ ਚੰਗੀ ਹੈ ਨਾ ਮਗਰ, ਠੀਕ ਆ।
ਹਾਂਜੀ ਹਾਂਜੀ, ਪਲੀ ਜੁੜੀ, ਬਾਕੀ ਕੁਛ ਨਹੀਂ ਆਂਦੀ, ਠੰਡੀ ਸੀਲ ਬੜੀ ਆ। ਹਾਂਜੀ
ਤੇ ਅੱਛਾ ਦੀਪੇ ਭਾਈ, ਬੌਲਾ ਵੈਸੇ ਕਿੰਨਾ ਕੁ ਚੋਇਆ? ਕੋਈ ਦੋ ਡੰਗ ਹੋ ਗਈ ਚਵਾਈ ਦੀ?
ਹਾਂਜੀ, ਦੋ ਟਾਈਮ ਕਰ ਲਈ 5 ਵਜੇ।
ਅੱਛਾ,
8 ਕਿਲੋ ਬੋਲਾ ਹੋਊ ਸੰਧੂ ਸਾਹਿਬ ਦੇ ਥੱਲੇ।
8 ਕਿਲੋ, ਠੀਕ ਆ।
ਹਾਂਜੀ,
ਵੰਗਾ ਬੁੰਗਾ ਪਾ ਲੈਂਦੇ ਵੈਸੇ ਨਾਰਮਲ, ਠੀਕ ਆ।
ਵੰਗਾ ਵੰਗਾ ਪਾ ਕੇ।
ਤੇ ਲੈਣ ਦੇਣ ਕੀ ਰਹੂਗਾ?
ਹਾਂਜੀ, ਮੁੱਲ 35,000 ਤੇ 32 ਦੀ ਦੇ ਦਈਏ।
32 ਦੀ ਹੋਰ ਕਰ ਦਈਏ ਵਿੱਚੋਂ,
ਹਾਂਜੀ, ਪੂਰੇ 30 ਦੀ ਦੇ ਦਾਂਗੇ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ,
ਲਓ ਵੀ 30,000 ਦੀ ਦੋਸਤੋ ਹਾਂ ਨਾ ਜਿਹੜੀ ਉਹ 30,000 ਦੀ ਮਿਲ ਜੂਗੀ, ਬਿਲਕੁਲ ਤਾਜ਼ੀ ਸੂਈ ਸਵਾਈ, ਨਾਲ ਬੱਚਾ ਜਿਹੜਾ ਫੀਮੇਲ ਕਾਫ ਆ ਮਗਰ ਵੱਛੀ, ਠੀਕ ਆ ਜੀ।
ਵੱਛੀ
ਵੱਛੀ ਵੀ ਤੁਹਾਨੂੰ ਇੱਕ ਵਾਰੀ ਫੇਰ ਮਾੜਾ ਮੂੰਹ ਤੋਂ ਦਿਖਾ ਦਈਏ ਮਾੜਾ ਜਿਹਾ ਦੀਪਿਆਂ ਨੂੰ ਕਰ ਦਿਓ, ਠੀਕ ਆ।
ਗਾਈ ਦਾ ਕਰਾਂ ਜੀ ਇਹ ਵੱਛੀ ਦਾ
ਆ ਵੱਛੀ ਦਾ ਕਰ ਦਿਓ, ਵੱਛੀ ਦਿਖਾ ਦਿਓ। ਲਓ ਜੀ, ਠੀਕ ਆ। ਆਹ ਦੇਖੋ, ਠੀਕ ਆ ਜੀ, ਆਹ ਬੁੱਟ ਵੇਖ ਸਕਦੇ ਤੁਸੀਂ, ਬੁੱਟਾਂ ਚੋਂ ਜੇ ਮਾੜੇ ਮਾੜੇ ਦੰਦ ਬਾਹਰ ਹੀ ਆਏ ਆ, ਠੀਕ ਆ।
ਲਾ ਵੇਖੋ ਜੀ,
ਤੇ ਇਹ ਵੱਛੀ ਆ ਦੋਸਤੋ, ਇਹ ਵੈੜ ਸੀਗੀ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ।
ਥਣ ਥੁਣ ਵਿਖਾ ਦਿਓ।
ਆਹ ਲਿਓ, ਆਹ ਲਓ ਜੀ।
ਠੀਕ ਆ। ਸੋ 8 ਕਿਲੋ ਬੌਲਾ ਜਿਹੜਾ ਭਰਾਵੋ ਕੋਈ ਮੰਨ ਕੇ ਭਰਾ ਸੌਦਾ ਕਰ ਲੇ, 8 ਕਿਲੋ ਬੌਲਾ ਤੇ 30,000 ਜਿਹੜੀਆਂ ਸਾਰੀਆਂ ਕਸਰਾਂ ਕੁਸਰਾਂ ਕੱਢ ਕੇ 30,000 ਦੀ ਜਿਹੜੀ ਤੁਹਾਨੂੰ ਇਹ ਵੈੜ ਮਿਲ ਜੂ।
ਇਹ ਚੋਂ 200 ਰੁਪਈਆ ਛੋੜ ਹੀ ਕਰਨੀ ਬਸ।
ਆ 200 ਜੀ, ਲੈ ਜੀ 200 ਛੋਟ ਹੀ ਪਈ ਦੀਪਾਂ ਦਾ ਕਰਾਂਗੇ ਬਸ, ਇਸ ਤੋਂ ਜ਼ਿਆਦਾ ਕੋਈ ਗੁੰਜਾਇਸ਼ ਨਹੀਂ ਹੈਗੀ ਹੋਰ, ਠੀਕ ਆ।
ਹਾਂਜੀ,
ਤੇ ਅੱਛਾ ਦੀਪੇ, ਜਿਹੜੀ ਇਹ ਆਪਣੇ ਕੋਲ ਲਾਸਟ ਵਿੱਚ ਸੀ, ਇਹਦਾ ਬੱਚਾ ਨਹੀਂ ਹੈਗਾ ਸੀ?
ਇਹਦਾ ਬੱਚਾ ਨਹੀਂ ਹੈਗਾ ਸੰਧੂ ਸਾਹਿਬ।
ਅੱਛਾ, ਹਾਂ,
ਵੱਛੀ ਬਹੁਤ ਜ਼ਿਆਦਾ ਸੀਲ ਆ, ਇਹਦੇ ਥੱਲੇ 10 ਕਿਲੋ ਦੁੱਧ ਆ, ਪਰ 8-9 ਕਿਲੋ ਦੀ ਆਪਣੀ ਗਰੰਟੀ ਫੁੱਲ।
ਅੱਛਾ ਵੀ 9 ਕਿਲੋ ਵੀ ਜਿਹੜਾ ਵੀ ਕੋਈ ਕਿੰਤੂ ਪਰੰਤੂ ਨਹੀਂ, ਨਾ ਹੇਠਾਂ ਨਾ ਉੱਪਰ।
ਹਾਂਜੀ, ਕੋਈ ਧਾਰ ਬਣਾ ਮਾਰੇ ਭਾਵੇਂ।
ਠੀਕ ਹੈ ਜੀ।
ਹਾਂਜੀ, ਸੂਆ ਦੂਜਾ ਜੀ।
ਤੇ ਸੂਆ ਵੈਸੇ ਕਿੰਨਾ ਮੰਨਦੇ ਆਪਾਂ ਇਹ? ਦੂਜਾ ਸੂਆ ਆ ਵੀ ਦੂਜਾ ਸੂਆ ਦੋਸਤੋ।
ਹਾਂਜੀ,
ਅਗਲੀ ਜਿਹੜੀ ਆਪਾਂ ਤੁਹਾਨੂੰ ਇਹ ਵਹਿੜ ਦਿਖਾਉਣ ਲੱਗੇ ਆ ਦੂਜੇ ਸੂਏ ਦੇ ਵਿੱਚ ਆ। ਤਾਂ ਵੈਸੇ ਸਮਾਂ ਤਾਂ ਚਲੋ ਬੱਚਾ ਨਹੀਂ ਹੈਗਾ, ਵੈਸੇ ਕੋਈ ਅੰਦਾਜ਼ਾ ਹੀ ਹੈ ਕਿੰਨਾ ਕੁ ਹੋ ਸਕਦਾ?
ਨਹੀਂ ਆਪਾਂ ਨਹੀਂ ਕੁਝ ਕਹਿ ਸਕਦੇ ਸੰਧੂ ਸਾਹਿਬ।
ਪਿੱਛੋਂ ਇਸੇ ਤਰ੍ਹਾਂ ਆਪਾਂ ਨੂੰ ਆਈ ਆ।
ਹਾਂਜੀ, ਜਿੱਦਾਂ ਹੀ ਆਪਾਂ ਉਦਾਂ ਕਹਿਣੀ, ਆਪਾਂ ਨਹੀਂ ਕਹਿਣਾ ਵੀ ਕੱਲ ਮਰਿਆ ਬੱਚਾ ਤੇ ਪਰਸੋਂ ਮਰਿਆ।
ਆ ਨਹੀਂ, ਸਹੀ ਗੱਲ ਆ ਜੀ।
ਹਾਂਜੀ
ਲਓ ਦੋਸਤੋ, ਵੈਸੇ ਵੀਡੀਓ ਪਹਿਲਾਂ ਵੀ ਆਪਾਂ ਕਾਫੀ ਪਾਈਆਂ ਵੀਰ ਦੀਪੇ ਉਹਨਾਂ ਦੇ ਘਰੋਂ। ਪਸ਼ੂ ਵੈਸੇ ਚਲੋ ਜਾਇਜ਼ ਤੇ ਜੈਨੂਅਨ ਹੁੰਦੇ ਆ, ਗੱਲ ਉਨੀ ਕੁ ਕੀਤੀ ਜਾਣੀ ਚਾਹੀਦੀ ਹੈ ਵੀ ਜਿੰਨੀ ਕੁ ਸੱਚਾਈ ਹੋਵੇ, ਠੀਕ ਆ। 10 ਕਿਲੋ ਦੁੱਧ ਵੀਰ ਨੇ ਦੱਸਿਆ, 9 ਕਿਲੋ ਵੀਰਾਂ ਦਾ ਵੀ ਕੋਈ ਵੀਰ ਬੇਸ਼ੱਕ ਅੱਖਾਂ ਮੀਚ ਕੇ ਆਪਣੇ ਘਰੋਂ ਸੌਦਾ ਕਰ ਲੇ, 9 ਕਿਲੋ ਨਿਕਲੂਗਾ, ਠੀਕ ਆ। ਜੋ ਭਾਂਡੇ ਵਿੱਚ ਪੈਂਦਾ ਦੁੱਧ ਉਹਦੀ ਗੱਲ ਕਰਦਾ ਪਿਆ ਵੀਰ। ਬਾਕੀ ਕੱਦ ਇਸ ਵੈੜ ਦਾ ਵੀ ਵੱਡਾ ਤੇ ਅੰਦਾਜ਼ਾ ਦੋਸਤੋ ਸੂਈ ਨੂੰ, ਕਿਉਂਕਿ ਬਿਨ ਬੱਚੇ ਤੋਂ ਆ ਤੇ ਅੱਗੋਂ ਵੀ ਇਸੇ ਤਰ੍ਹਾਂ ਆਈ ਆ, ਉਹ ਤੁਸੀਂ ਆਪਦੀ ਸਮਝ ਵੇਖ ਲਿਓ। ਬਾਕੀ ਦੁੱਧ ਦੇ ਹਿਸਾਬ ਨਾਲ ਕੋਈ ਵੀਰ ਸੌਦਾ ਕਰ ਲੇ, ਠੀਕ ਆ। ਅੱਛਾ ਦੀਪੇ, ਇੱਕ ਇਹ ਵੀ ਗੱਲ ਦੱਸ ਦਈਏ ਵੀਰ, ਅਗਲੇ ਪਿਛਲੇ ਥਣਾਂ ਦੀ ਬਰਾਬਰ ਆ ਬਿਲਕੁਲ।
ਹਾਂਜੀ ਹਾਂਜੀ। ਐਚ ਮਗਰਲਾ ਸਾਹਮਣੇ ਦਾ ਸੰਧੂ ਸਾਹਿਬ ਆੜ ਇਹ ਚ ਪੰਜ ਚਾਰ ਧਾਰਾਂ ਘੱਟ ਹੋਣਗੀਆਂ ਬਹਿਣੀ ਬਾਈ ਚ।
ਹਾਂ ਹਾਂ ਹਾਂ, ਇੱਕ ਬਹਿਣੀ ਬਹਿਣੀ ਬਾਈ ਮਗਰਲਾ।
ਹਾਂਜੀ ਹਾਂਜੀ, ਬਾਕੀ ਕੋਈ ਗੱਲ ਨਹੀਂ।
ਵੈਸੇ ਥਣ ਲੰਬੇ ਆ ਪੂਰੇ ਹਨਾ।
ਹਾਂਜੀ, ਬਾਕੀ ਕੁਛ ਨਹੀਂ ਆਂਦੀ, ਠੰਡੀ ਸੀਲ ਬੜੀ ਵੇਖੋ।
ਹਾਂ ਲਓ ਜੀ, ਲਓ ਵੀ ਦੋਸਤੋ, ਲਾਸਟ ਦੇ ਵਿੱਚ ਜਿਹੜੀ ਵੈੜ ਦਿਖਾਤੀ ਹੈ, 9 ਕਿਲੋ ਦੁੱਧ ਇਹਦੇ ਥੱਲੇ ਬਿਲਕੁਲ ਜਿਹੜਾ ਤਸੱਲੀ ਬਖਸ਼ 9 ਕਿਲੋ ਦੁੱਧ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ ਜਾਂ ਤਸੱਲੀ ਕਰ ਲੈਣੀ ਇੱਥੇ ਆਣ ਕੇ।
ਹਾਂਜੀ
ਇਹ ਅੱਜ ਟੋਟਲ 4 ਨਗ ਸੀਗੇ ਵੀਰ ਦੀਪੇ ਦੇ ਕੋਲ, ਇੱਕ ਮੱਝ ਤੁਹਾਨੂੰ ਦਿਖਾਈ ਆ ਤੇ ਉਹਦਾ ਮੁੱਲ ਦੀਪੇ ਆਪਾਂ ਦੱਸਦਾ ਵੀਰ, ਕੀ ਦੱਸੀਏ?
ਸੰਧੂ ਸਾਹਿਬ ਜੀ ਦਾ ਮੁੱਲ ਤਾਂ ਕਰਦੇ ਆਪਾਂ 24,000 ਰੁਪਈਆ।
24,000।
ਹਾਂਜੀ, 21 ਦੀ ਦੇ ਦਈਏ।
ਠੀਕ ਆ ਜੀ। 21 ਦੀ ਵੀ ਕੋਈ ਗਰਮੀ ਦੁੱਧ ਪੀਵੇ ਆਨੰਦ ਲਵੇ ਹੈ।
ਹਾਂਜੀ ਹਾਂਜੀ, ਆਨੰਦ ਲਵੇ। ਆਪਾਂ ਐਤਕੀ ਰੇਟ ਪਾਉਣੇ ਜਾਇਜ਼, ਜਿਹੜੇ ਭੈਣ ਭਰਾ ਫੋਨ ਕਰਨ ਵੀ ਵੀਰ ਜੀ ਆਇਆ ਕੋਈ ਡੰਗਰ ਤੇ ਨਹੀਂ ਆਇਆ।
ਠੀਕ ਹੈ ਭਰਾ, ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ।
ਲਓ ਵੀ ਦੋਸਤੋ, ਵੈਸੇ ਪੂਰੀ ਇਨਫੋਰਮੇਸ਼ਨ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ ਤੇ ਰੇਟ ਪੜਤਾ ਤੁਹਾਨੂੰ ਸਾਰੇ ਪਸ਼ੂਆਂ ਦਾ ਦੱਸਤਾ, ਇਹ ਵੀ ਕਰਵਾ ਦਾਂਗੇ, ਠੀਕ ਆ ਜੀ। ਤੇ ਦੀਪੇ ਇੱਕ ਨੰਬਰ ਬੋਲ ਦੇ ਵੀਰ ਪਹਿਲਾਂ ਆਪਣੇ।
ਨੰਬਰ ਜੀ 62838 ਤੇ 76190 ਤੇ 87288 ਤੇ 41354।
ਹਾਂਜੀ ਠੀਕ ਹੈ ਜੀ। ਆ ਦੋਨੋਂ ਨੰਬਰ ਚੱਲਦੇ ਆ।
ਹਾਂਜੀ।
ਲਓ ਵੀ ਦੋਨੋਂ ਨੰਬਰ ਦੋਸਤੋ ਸਕਰੀਨ ਤੇ ਲੱਗ ਚੁੱਕੇ ਆ। ਬਾਕੀ ਜਿਹੜੇ ਪਸ਼ੂ ਦੀ ਚੁਆਈ ਤੁਸੀਂ ਦੇਖ ਲਈ ਆ, ਠੀਕ ਆ ਜੀ, ਉਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਜਾਂ ਆਪਣੇ ਹੱਥੀਂ ਵੀ ਚੋ ਕੇ ਤਸੱਲੀ ਕਰ ਸਕਦੇ।
ਹਾਂਜੀ ਦੋਸਤੋ, ਇੱਕ ਸਟਾਰਟਿੰਗ ਤੋਂ ਆਪਾਂ ਤੁਹਾਡੇ ਨਾਲ ਜ਼ਿਕਰ ਕੀਤਾ ਸੀ ਵੀ ਮਸ਼ੀਨਰੀ ਦੇ ਵਿੱਚ ਇੱਕ ਪੀਟਰ ਇੰਜਨ ਵਿਕਾਊ ਆ, ਠੀਕ ਆ ਜੀ। ਸੋ ਚਾਲੂ ਹਾਲਤ ਦੇ ਵਿੱਚ ਬਿਲਕੁਲ A1 condition ਦੇ ਵਿੱਚ ਦੋਸਤੋ ਇਹ ਪੀਟਰ ਇੰਜਨ ਵੀ ਵਿਕਾਊ ਆ। ਸੋ ਚਾਹਵਾਨ ਵੀਰ ਖਰੀਦਣ ਦੇ, ਇਹਦੀ ਖਰੀਦਦਾਰੀ ਵੀ ਤੁਸੀਂ ਕਰ ਸਕਦੇ ਜੇ। ਵੈਸੇ ਦੋਸਤੋ ਚਾਲੂ ਹਾਲਤ ਦੇ ਵਿੱਚ ਆ, ਠੀਕ ਆ, ਤੇ ਬਿਲਕੁਲ ਆਪਣਾ ਗੇੜਾ ਗੂੜਾ ਪਾ ਕੇ ਤੁਸੀਂ ਤਸੱਲੀ ਕਰ ਸਕਦੇ ਜੇ, ਠੀਕ ਆ। ਤੇ ਇਹਦਾ ਜਿਹੜਾ ਰੇਟ ਆ ਦੋਸਤੋ 12,000 ਡਿਮਾਂਡ ਆ, 10,000 ਦੇ ਵਿੱਚ ਦਿੱਤਾ ਜਾਊਗਾ, ਠੀਕ ਆ। ਸੋ 10,000 ਦੇ ਵਿੱਚੋਂ ਵੀ ਮੌਕੇ ਤੇ ਆ ਕੋਈ ਉੱਪਰ ਹੇਠਾਂ ਥੋੜੀ ਬਾਤਾ ਕੋਈ ਕਸਰ ਹੋਈ ਤਾਂ ਉਹ ਨਿਕਲ ਜੂਗੀ, ਅਦਰਵਾਈਜ਼ ਜਿਹੜਾ ਦੋਸਤੋ ਲਾਸਟ ਲੈਣ ਦੇਣ ਜਿਹੜਾ ਉਹ 10,000 ਆ, ਠੀਕ ਆ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।